ਮੈਂ ਪਰਦੇਸੋਂ ਕਹਿ ਕੇ ਤੁਰਦਾ ਘਰ ਨੂੰ ਚੱਲਿਆ ਹਾਂ, ਘਰ ਜਾਵਾਂ ਤਾਂ ਉਹ ਵੀ ਹੁਣ ਪਰਦੇਸੀ ਕਹਿੰਦੇ ਨੇ। ਓ ਪੱਕਾ ਈ ਆ ਜਾ ਕੋਈ ਨਹੀਂ ਕਹਿੰਦਾ, ਬਸ ਉੱਤੋਂ ਉੱਤੋਂ ਗੇੜਾ ਲਾ ਜਾਇਆ ਕਰ ਛੇਤੀ ਛੇਤੀ ਕਹਿੰਦੇ ਨੇ।
क्या बात है।
ਓ ਪੱਕਾ ਈ ਆ ਜਾ ਕੋਈ ਨਹੀਂ ਕਹਿੰਦਾ, ਬਸ ਉੱਤੋਂ ਉੱਤੋਂ ਗੇੜਾ ਲਾ ਜਾਇਆ ਕਰ ਛੇਤੀ ਛੇਤੀ ਕਹਿੰਦੇ ਨੇ। ਓ ਹੁਣ ਨਾ ਖਣਕਣ ਬਲਦਾਂ ਦੇ ਗਲ ਟੱਲੀਆਂ ਤੜਕਿਆਂ ਨੂੰ, ਕੌਣ ਸੁੰਬਰਦਾ ਵਿਹੜੇ ਹੱਥੀਂ ਫੜ ਕੇ ਰੜਕਿਆਂ ਨੂੰ।
ਓ ਲਵ you, क्या ਬਾਤ ਹੈ।
ਹੋ ਕੀ ਜਵਾਕਾਂ ਚੰਡਣਾ ਭਲਾ ਗੰਡਾਸੇ ਖੁੰਡਿਆਂ ਨੂੰ। ਹਾਏ। ਕੀ ਜਵਾਕਾਂ ਚੰਡਣਾ ਭਲਾ ਗੰਡਾਸੇ ਖੁੰਡਿਆਂ ਨੂੰ। ਹੋ ਬਹੁਤਿਆਂ ਨੂੰ ਤਾਂ ਪਤਾ ਨਹੀਂ ਕੀਹਨੂੰ ਰੇਤੀ ਕਹਿੰਦੇ ਨੇ। ਕਿ ਮੈਂ ਪਰਦੇਸੋਂ ਕਹਿ ਕੇ ਤੁਰਦਾ ਘਰ ਨੂੰ ਚੱਲਿਆ ਹਾਂ, ਘਰ ਜਾਵਾਂ ਤਾਂ ਉਹ ਵੀ ਹੁਣ ਪਰਦੇਸੀ ਕਹਿੰਦੇ ਨੇ। ਹੋ ਮਾਂ ਬੋਲੀ ਨੂੰ ਛੱਡ ਕੇ ਜੱਫੀਆਂ ਪਾਉਣ ਅੰਗਰੇਜ਼ੀ ਨੂੰ, ਆ ਪੌਕਟ ਆਖਣ ਲੱਗ ਪਏ ਸਭ ਝੱਗੇ ਦੀ ਜੇਬੀ ਨੂੰ। ਹੋ ਮਾਂ ਬੋਲੀ ਨੂੰ ਛੱਡ ਕੇ ਜੱਫੀਆਂ ਪਾਉਣ ਅੰਗਰੇਜ਼ੀ ਨੂੰ, ਹੋ ਪੌਕਟ ਆਖਣ ਲੱਗ ਪਏ ਸਭ ਝੱਗੇ ਦੀ ਜੇਬੀ ਨੂੰ। ਉਹ ਨਿਆਣਿਆਂ ਨੂੰ ਕਹਿਣ ਬਲੈਂਕਟ ਦੇ ਦਿਓ ਅੰਕਲ ਨੂੰ। ਉਹ ਨਿਆਣਿਆਂ ਨੂੰ ਕਹਿਣ ਬਲੈਂਕਟ ਦੇ ਦਿਓ ਅੰਕਲ ਨੂੰ। ਹੋ ਮੈਂ ਮੱਥੇ ਹੱਥ ਮਾਰਾਂ, ਓਏ ਇਹਨੂੰ ਖੇਸੀ ਕਹਿੰਦੇ ਨੇ। ਉਹ ਨਿਆਣਿਆਂ ਨੂੰ ਕਹਿਣ ਬਲੈਂਕਟ ਦੇ ਦਿਓ ਅੰਕਲ ਨੂੰ, ਮੈਂ ਮੱਥੇ ਹੱਥ ਮਾਰਾਂ, ਓਏ ਇਹਨੂੰ ਖੇਸੀ ਕਹਿੰਦੇ ਨੇ। ਮੈਂ ਪਰਦੇਸੋਂ ਕਹਿ ਕੇ ਤੁਰਦਾ ਘਰ ਨੂੰ ਚੱਲਿਆ ਹਾਂ, ਘਰ ਜਾਵਾਂ ਤਾਂ ਉਹ ਵੀ ਹੁਣ ਪਰਦੇਸੀ ਕਹਿੰਦੇ ਨੇ। ਹੋ ਬਹੁਤਾ ਈ ਘਟ ਗਿਆ, ਮੁੱਕ ਜਾਣਾ ਏ ਆਣਾ ਜਾਣਾ ਹੁਣ।
ਓਏ ਹੋਏ, ਓਏ ਹੋਏ।
ਪਹਿਲਾਂ ਵਰਗਾ ਰਿਹਾ ਨੀ ਸੱਚੀਂ ਪਿੰਡ ਪਧਾਣਾ ਹੁਣ।
ਹਾਏ ਰੱਬਾ।
ਹੋ ਬਹੁਤਾ ਈ ਘਟ ਗਿਆ, ਮੁੱਕ ਜਾਣਾ ਏ ਆਣਾ ਜਾਣਾ ਹੁਣ।
ਕਿਆ?
ਪਹਿਲਾਂ ਵਰਗਾ ਰਿਹਾ ਨੀ ਸੱਚੀਂ ਪਿੰਡ ਪਧਾਣਾ ਹੁਣ। ਹੋ ਬਿਨ ਮੰਗਿਆਂ ਸੀ ਜਾਨ ਵਾਰਦੇ ਜਿਹੜੇ ਥਾਂਦੀ ਤੋਂ।
ਵਾਹ।
ਬਿਨ ਮੰਗਿਆਂ ਸੀ ਜਾਨ ਵਾਰਦੇ ਜਿਹੜੇ ਥਾਂਦੀ ਤੋਂ, ਹੁਣ ਮੰਗਿਆਂ ਨਹੀਂ ਦੇਣੀ ਗੁੜ ਦੀ ਪੇਸੀ।
ਓਏ ਹੋਏ, ਸੱਚ ਬੋਲੇ ਜੱਟਾ।
ਕਿ ਮੈਂ ਪਰਦੇਸੋਂ ਕਹਿ ਕੇ ਤੁਰਦਾ ਘਰ ਨੂੰ ਚੱਲਿਆ ਹਾਂ, ਘਰ ਜਾਵਾਂ ਤਾਂ ਉਹ ਵੀ ਹੁਣ ਪਰਦੇਸੀ ਕਹਿੰਦੇ ਨੇ। ਹੋ ਪੱਕਾ ਈ ਆ ਜਾ ਕੋਈ ਨਹੀਂ ਕਹਿੰਦਾ, ਬਸ ਉੱਤੋਂ ਉੱਤੋਂ ਗੇੜਾ ਲਾ ਜਾਇਆ ਕਰ ਛੇਤੀ ਛੇਤੀ ਕਹਿੰਦੇ ਨੇ।
ਓਏ ਹੋਏ।
ਕਿਆ ਬਾਤ ਹੈ। ਲਵ you ਯਾਰ, ਲਵ you.
ਸੁੰਨ ਸੁੰਨ ਕਰਤਾ, ਸੁੰਨ।
ਕਿਆ ਬਾਤ ਹੈ।
Love you.
ਕਿਆ ਬਾਤ ਹੈ। ਆਹ ਮੁੰਡਾ ਬਾਤ ਹੈ।
ਹੈਂ?
ਸੁੰਨਾ ਕਰਤਾ।